ਇਹ ਮੈਂ ਜ਼ਿਆਦਾਤਰ ਮੈਂ ਚੰਡੀਗੜ੍ਹ ਸ਼ਹਿਰ 'ਚ ਇਹੀ ਦੇਖਿਆ ਕਿ ਔਰਤਾਂ ਆਪਣਾ ਜਬ ਕਮਾਣੇ ਸ਼ੁਰੂ ਕਰ देती तो अपने वो डिपेंडेड हो जाती हैं। तो ये आज़ादी का मतलब ये नहीं होता कि बंदे को वो छोड़ के अपना कमाना शुरू कर दिया तो उसको छोड़ दे, उसको बराबर का हक देना चाहिए उसको।
ਇਹ ਅੱਛਾ, ਇਹ ਪਬਲਿਕਲੀ ਸਟੰਟ ਹੈਗਾ ਵੀ ਆਪਣੇ ਆਪ ਵੱਲ ਨੂੰ ਲੋਕਾਂ ਨੂੰ ਅਟਰੈਕਟ ਕਰਨ।
ਟੈਂਟ ਲਗਾ ਲਓ, ਕੁਝ ਵੀ ਲਗਾ ਲਓ, ਬੰਦਿਆਂ ਵਾਸਤੇ ਸਹੀ ਹੈ। ਲੇਡੀਜ਼ ਜੋ ਸਹੀ ਹੋਏਗੀ ਤੈਨੂੰ ਸਹੀ ਕਹੇਗੀ, ਅਗਰ ਗਲਤ ਹੋਏਗੀ ਤੈਨੂੰ ਇਹਨੂੰ ਨਕਾਰ ਦੇਗੀ। ਆਜ਼ਾਦੀ ਹੈ, ਉਹਨੂੰ ਮੈਂ ਉਲਟਾ ਆਪਣੇ ਪਤੀ ਦਾ ਮਤਲਬ ਪਤੀ ਦਾ ਸਾਥ ਦੇਣਾ ਚਾਹੀਦਾ। ਮਤਲਬ ਇਹਦਾ ਮਤਲਬ ਇਹ ਨਹੀਂ ਕਿ ਉਹ ਉਹਨੂੰ ਮੈਂ ਆਜ਼ਾਦ ਕਰਤਾ ਤਾਂ ਉਹਦਾ ਮਤਲਬ ਨਹੀਂ ਕਿ ਉਹ ਉਲਟ ਹੋ ਜਾਏਗੀ, ਯਾਰ ਮੈਂ ਮੈਨੂੰ ਪਤਾ ਨਹੀਂ ਕੀ ਸਮਝ, ਇੰਨਾ ਹੀ ਪਿਆਰ ਕਿਉਂ ਕਰਦਾ ਮੈਨੂੰ ਪਿਆਰ। ਤੇ ਉਹ ਬੰਦੇ ਨੇ ਆਪਣਾ ਸਾਰਾ ਕੁਝ, ਆਪਣਾ ਜੋਬ ਛੱਡਤੀ, ਸਭ ਕੁਝ ਛੱਡਤਾ, ਉਹਨੂੰ ਆਪਣੀ ਸਿਰਫ ਲੇਡੀਜ਼ ਵਾਸਤੇ ਪਿਆਰ ਕਰਦਾ ਸੀਗਾ, ਪਰ ਉਹਨੇ ਗਲਤ ਫਾਇਦਾ ਉਠਾਇਆ।
ਤੁਹਾਡੇ ਕਹਿਣ ਦਾ ਮਤਲਬ ਵੀ ਜੇ ਕੋਈ ਮੁਕਾਮ ਦੇ ਉੱਪਰ ਕੋਈ ਮਹਿਲਾ ਪਹੁੰਚ ਗਈ ਤਾਂ ਉਹਦੇ ਕੋਲ ਆਪਸ਼ਨ ਹੋ ਜਾਂਦੀ ਹੈ, ਚੁਆਇਸ ਹੋ ਜਾਂਦੀ ਹੈਗੀ ਹੈ।
ਫਿਰ ਉਹਨੂੰ ਉਹਨੂੰ ਪਿਆਰ ਨਹੀਂ ਕਹਿ ਸਕਾਂਗੇ ਨਾ ਆਪਾਂ, ਉਹਨੂੰ ਪਿਆਰ ਨਹੀਂ ਕਹਿ ਸਕਦੇ। ਉਹਦੇ ਵਾਸਤੇ ਤਾਂ ਅਸੀਂ ਇੱਕ ਯੂਜ਼ ਕਰ ਰਹੀ ਸੀ ਉਹ।
ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ। ਇਸ ਵੇਲੇ ਅਸੀਂ ਸੁਖਨਾ ਲੇਕ ਦੇ ਕੋਲੋਂ ਗੁਜ਼ਰ ਰਹੇ ਸੀ ਤਾਂ ਇੱਕ ਸ਼ਖਸ ਦੇਖਿਆ ਜਿਸ ਦੇ ਹੱਥ ਦੇ ਵਿੱਚ ਇੱਕ ਬੈਨਰ ਫੜਿਆ ਹੋਇਆ, ਜਿਸ ਦੇ ਉੱਪਰ ਲਿਖਿਆ ਹੋਇਆ ਹੈ ਕਿ मर्द ने जब जब स्त्री को आज़ाद छोड़ा है, उसने उस मर्द को ही छोड़ दिया। कड़वा है लेकिन सत्य है। ਇਹ ਜਿਹੜਾ ਕਿ ਬੈਨਰ ਹੱਥ ਦੇ ਵਿੱਚ ਫੜ ਕੇ ਲੋਕਾਂ ਨੂੰ ਇੱਥੇ ਜਿਹੜਾ ਕਿ ਜਾਗਰੂਕ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਸਰ ਤੁਹਾਡਾ?
ਜੀ, ਰਾਜ ਕੰਡਾ ਮੇਰਾ ਨਾਮ ਹੈ।
ਰਾਜਕੰਡਾ ਜੀ, ਕੀ ਮਕਸਦ ਕੀ ਹੈ ਇਹ ਜਿਹੜਾ ਤੁਸੀਂ ਸਤਰਾਂ ਲਿਖੀਆਂ ਨੇ?
ਇਹ ਸੱਚਾਈ बिल्कुल कड़वा सच है, सच्चाई है।
ਸੱਚ ਹੈ ਲੇਕਿਨ ਕੜਵਾ ਹੈ।
जब जब भी हमने अपनी औरत है या कोई भी है, अपना अगली गर्लफ्रेंड है, किसी को आज़ाद ज़्यादा छोड़ते हैं तो वो क्या करती है, आदमी को निचोड़ देती है, <laughs> मतलब उसको बंदिश डालती है उस पर, फिर वो अपने हाँ, अपनी मर्जी करती है फिर।
ਅਜਿਹੀ ਕੀ ਨੌਬਤ ਆ ਗਈ ਤੁਸੀਂ ਅੱਜ ਜਿਹੜੇ ਕਿ ਇੱਥੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਹੱਥ ਦੇ ਵਿੱਚ ਫੜ ਕੇ?
ਇਹ ਮੈਂ ਜ਼ਿਆਦਾਤਰ ਮੈਂ ਚੰਡੀਗੜ੍ਹ ਸ਼ਹਿਰ 'ਚ ਇਹੀ ਦੇਖਿਆ ਕਿ ਔਰਤਾਂ ਆਪਣਾ ਜਬ ਕਮਾਣੇ ਸ਼ੁਰੂ ਕਰ देती तो अपने वो डिपेंडेड हो जाती हैं, तो फिर आदमी को वो कुछ नहीं समझती, छोड़ देती है उनको।
ਹੂੰ ਸੋ ਅਕੋਰਡਿੰਗ ਟੂ you ਆਜ਼ਾਦੀ ਹੈ ਕੀ ਹੈ ਕੀ ਤੁ- ਤੁਹਾਡੇ?
आज़ादी मीन्स ये आज़ादी का मतलब ये नहीं होता कि बंदे को वो छोड़ के अपना कमाना शुरू कर दिया तो उसको छोड़ दे, उसको बराबर का हक देना चाहिए उसको।
ਹੂੰ ਹੂੰ
अगर आदमी कम कमा रहा है तो इसका मतलब नहीं है कि औरत उसके सिर पे चढ़ जाएगी, उसका उसका साथ देना चाहिए।
ਹੂੰ ਇਹ ਇਸ ਚੀਜ਼ ਦਾ ਕਿਵੇਂ ਤੁਹਾਨੂੰ ਅਹਿਸਾਸ ਹੋਇਆ ਕਿ ਇਹ ਚੀਜ਼ ਜਿਹੜੀ ਹੈ ਹੁਣ ਅੱਜ ਸਮਾਜ ਵਿੱਚ ਹੋ ਰਹੀ ਹੈ? ਇਹ ਤੁਹਾਡੇ ਮਨ 'ਚ ਕਿਵੇਂ ਆਈ ਗੱਲ?
ਆਪ ਬੀਤੀ ਹੈ, ਮੇਰੇ ਕੋਲ ਪੂਰੀ ਨਹੀਂ ਸੁਣਿਆ, ਮੇਰੀ ਆਪ ਬੀਤੀ ਹੈ। ਹੁਣ ਮੈਂ ਪੂਰੀ ਨਹੀਂ ਕਹਾਣੀ ਦੱਸਾਂਗਾ, ਦੱਸਾਂਗਾ ਉਦੋਂ ਜਦੋਂ ਮੇਰੇ ਇੱਕ ਮਿਲੀਅਨ ਫੋਲੋਅਰ ਹੋ ਜਾਏਂਗੇ ਇੰਸਟਾ ਤੇ।
ਅੱਛਾ, ਹਾਂ, ਅੱਛਾ,
ਹੁਣ ਮੇਰੇ ਦੋ ਸੌ ਕੇ ਹੋਣ ਵਾਲੇ ਹੈ, ਰਾਜ ਕੰਡਾ ਆਫੀਸ਼ੀਅਲ ਸਰਚ ਮਾਰ ਲੈਣਾ, ਮੇਰੇ ਦੋ ਸੌ ਕੇ ਹੋਣ ਵਾਲੇ ਆ ਫੋਲੋਅਰ, ਤਾਂ ਉਦੋਂ ਇਹ ਇੱਕ ਮਿਲੀਅਨ ਹੋ ਜਾਏਗਾ, ਮੈਂ ਪੂਰੀ ਕਹਾਣੀ ਆਪਣੀ ਦੱਸਾਂਗਾ ਖੁਦ, ਮੈਨੂੰ ਬੁਲਾ ਸਕਦੇ ਹੋ ਤੁਸੀਂ।
ਹੂੰ ਇਹ ਅੱਛਾ, ਇਹ ਪਬਲਿਕਲੀ ਸਟੰਟ ਹੈਗਾ ਵੀ ਆਪਣੇ ਆਪ ਵੱਲ ਨੂੰ ਲੋਕਾਂ ਨੂੰ ਅਟਰੈਕਟ ਕਰਨ ਦਾ?
ਟੈਂਟ ਲਗਾ ਲਓ, ਕੁਝ ਵੀ ਲਗਾ ਲਓ, ਆਡੀਅੰਸ ਵੀ ਖਿੱਚਦੀ ਹੈ, ਆਡੀਅੰਸ ਵਾਸਤੇ ਸੀਖ ਵੀ ਹੈ, ਆਡੀਅੰਸ ਕੁਝ ਸਿੱਖਣ ਨੂੰ ਮਿਲੇਗਾ।
ਹੂੰ ਹਾਂ, ਪਰ ਹੋ ਨਹੀਂ ਸਕਦਾ ਕਿ ਇਸ ਮੈਸੇਜ ਨਾਲ ਤੁਹਾਡੀਆਂ ਜਿਹੜਾ ਕੀ ਹੈਗਾ ਮਹਿਲਾਵਾਂ ਦੇ ਮਨਾਂ ਨੂੰ ਠੇਸ ਪਹੁੰਚੇ?
ਅਸਰ ਨਹੀਂ ਹੈ ਤਾਂ ਥੋੜਾ ਨਹੀਂ ਠੇਸ ਕੀ ਪਹੁੰਚੇਗੀ, ਥੋੜਾ ਜਿਹਾ ਹੁਣ ਦੇਖਣਗੇ, ਹੁਣ ਉਹਨਾਂ ਥੋੜਾ ਜਿਹਾ ਅਸਰ ਹੋਏਗਾ ਕਿਸੇ ਨੂੰ। ਬੰਦਿਆਂ ਵਾਸਤੇ ਸਹੀ ਹੈ, ਲੇਡੀਜ਼ ਜੋ ਸਹੀ ਹੋਏਗੀ ਤੈਨੂੰ ਸਹੀ ਕਹੇਗੀ, ਅਗਰ ਗਲਤ ਹੋਏਗੀ ਤੈਨੂੰ ਇਹਨੂੰ ਨਕਾਰ ਦੇਗੀ।
ਹੂੰ ਤਾਂ ਇਸ ਮੈਸੇਜ ਦੇ ਅਕੋਰਡਿੰਗ ਕੀ ਮਹਿਲਾਵਾਂ ਨੂੰ ਆਜ਼ਾਦੀ ਦਾ ਹੱਕ ਨਹੀਂ ਹੈ?
ਨਹੀਂ, ਆਜ਼ਾਦੀ ਦਾ ਹੱਕ ਹੈ, ਬਟ ਇਹਦਾ ਮਤਲਬ ਇਹ ਉਲਟ ਨਹੀਂ ਹੈ ਕਿ ਉਹ ਆਪਣਾ ਮਨਮਾਨੀ ਕਰਨਗੇ।
ਹਾਂ ਹਾਂ, ਜੇਕਰ ਕੋਈ ਇਸਤਰੀ ਕਮਾ ਰਹੀ ਹੈਗੀ ਹੈ ਤਾਂ ਉਹਨੂੰ ਰਾਈਟ ਹੈਗੀ ਆ ਆਪਣੇ ਅਕੋਰਡਿੰਗ ਲਾਈਫ ਸਪੈਂਡ ਕਰਨ ਦਾ।
ਹੱਕ ਹੈ ਉਹਨਾਂ ਦਾ, ਹਾਂ, ਰਾਈਟ ਹੈ, ਬਟ ਉਹਦਾ ਰਾਈਟ ਗਲਤ ਨਜਾਇਜ਼ ਫਾਇਦਾ ਨਾ ਉਠਾਏ ਨਾ। ਹੁੰਦਾ ਆਜ਼ਾਦੀ ਹੈ, ਉਹਨੂੰ ਮੈਂ ਉਲਟਾ ਆਪਣੇ ਪਤੀ ਦਾ ਹ- ਮਤਲਬ ਪਤੀ ਦਾ ਸਾਥ ਦੇਣਾ ਚਾਹੀਦਾ।
ਹਾਂ। ਹੂੰ
ਉਹਦਾ ਉਹਦਾ ਮਤਲਬ ਇਹ ਨਹੀਂ ਕਿ ਉਹਦਾ ਉਲਟ ਚੱਲੇ ਕਿ ਮੈਂ ਪੈਸਾ ਕਮਾ ਰਹੀ ਹਾਂ, ਘਮੰਡ 'ਚ ਆ ਜਾਏ, ਉਹ ਗਲਤ ਹੈ।
ਹੂੰ ਅਜਿਹੀਆਂ ਬਹੁਤ ਸਾਰੀਆਂ ਮਹਿਲਾਵਾਂ ਹੈਗੀਆਂ ਜਿਹੜੇ ਕਿ ਆਪਣੇ ਪਰਿਵਾਰ ਨੂੰ ਦੇਖਦੀਆਂ ਨੇ, ਆਪਣੇ ਪਤੀ ਦਾ ਸਾਥ ਦਿੰਦੀਆਂ ਨੇ। ਸਾਰੀਆਂ ਨੂੰ ਇੱਕ ਕੈਟਾਗਰੀ 'ਚ ਨਾ ਰੱਖ ਲਿਓ।
ਹਾਂ, ਸਾਰੀਆਂ ਇੱਕੋ ਨ- ਇੱਕੋ ਨਜ਼ਰ ਮੈਂ ਨਹੀਂ ਕਹਿ ਰਿਹਾ ਕਿ ਸਾਰੀਆਂ ਇੱਕੋ ਨੇ। ਕੋਈ ਅ, ਆਪਣਾ ਸੌ ਪਰਸੈਂਟ ਵਿੱਚੋਂ ਚਾਲੀ ਪਰਸੈਂਟ ਚਾਲੀ ਪਰਸੈਂਟ ਚੰਡੀਗੜ੍ਹ ਦੀਆਂ ਜ਼ਿਆਦਾਤਰ ਵੱਡੇ ਸ਼ਹਿਰ ਦੇ ਜੋ ਵੀ ਮਤਲਬ ਜ਼ਿਆਦਾ ਆਜ਼ਾਦ ਹੋ ਚੁੱਕੇ ਹੈ, ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਕਮਾ ਰਹੀਆਂ ਤਾਂ ਅਸੀਂ ਬਹੁਤ ਕੁਝ, ਅਸੀਂ ਹੀ ਹਾਂ ਸਭ ਕੁਝ।
ਹੂੰ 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 ਪਰ ਜਿਹਦੇ ਕੋਲ ਕੋਈ ਹੁਨਰ ਹੁੰਦਾ ਹੈ, ਜਿਵੇਂ ਆਪਾਂ ਕਹਿ ਲਈਏ ਕਿ ਮਾਡਰਨ ਲਾਈਫ ਜਿਹੜੀ ਅੱਜ ਦੀ ਲਾਈਫ ਹੈਗੀ ਉਹ ਸਪੈਂਡ ਕਰਨੀ ਹੁੰਦੀ ਹੈ, ਉਹ ਹਰੇਕ ਦੀ ਇੱਛਾ ਹੁੰਦੀ ਹੈ ਕਿ ਉਸ ਨੂੰ ਜੀਆ ਜਾਵੇ।
ਵੈਸੇ ਇਹ ਗਲਤ ਹੈ। ਨਹੀਂ, ਮਾਡਰਨ ਹਰ ਕੋਈ ਚਾਹੁੰਦਾ ਬੰਦੇ, ਮੈਂ ਵੀ ਚਾਹੁੰਦਾ ਕਿ ਮੇਰੀ ਵਾਈਫ ਵੀ ਮਾਡਰਨ ਲਾਈਫ ਜੀਵੇ। ਮਤਲਬ ਇਹਦਾ ਮਤਲਬ ਇਹ ਨਹੀਂ ਕਿ ਉਹ ਉਹਨੂੰ ਮੈਂ ਆਜ਼ਾਦ ਕਰਤਾ ਤਾਂ ਉਹਦਾ ਮਤਲਬ ਨਹੀਂ ਕਿ ਉਹ ਉਲਟ ਹੋ ਜਾਏਗੀ, ਯਾਰ ਮੈਂ ਮੈਨੂੰ ਪਤਾ ਨਹੀਂ ਕੀ ਸਮਝ, ਇੰਨਾ ਹੀ ਪਿਆਰ ਕਿਉਂ ਕਰਦਾ ਮੈਨੂੰ ਪਿਆਰ, ਕੋਈ ਵਜ੍ਹਾ ਹੋਣੀ ਕੋਈ।
ਹੂੰ ਹੂੰ ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਤੁਹਾਡੇ ਆਪ ਦੀ ਬੀਤੀ ਹੈ, ਤੁਹਾਡੀ ਹੱਡ ਬੀਤੀ ਹੈਗੀ ਹੈ, ਤੁਸੀਂ ਸਾਰਿਆਂ ਨੂੰ ਉਸ ਨਜ਼ਰੀਏ ਨਾਲ ਦੇਖਣ ਲੱਗੇ ਫਿਰ।
ਨਹੀਂ, ਸਾਰਿਆਂ ਨਾਲ ਨਹੀਂ, ਮੇਰੇ ਨਾਲ ਮੈਂ ਕਈਆਂ ਨਾਲ ਦੇਖਿਆ ਵੀ ਹੈ, ਮੇਰੇ ਨਾਲ ਵੀ ਬੀਤੀ ਹੈ ਮੈंने ਮੈਂ ਕਿਉਂਕਿ ਮੈਂ ਵੀ ਆਪਣੀ ਵਾਈਫ ਨੂੰ ਆਜ਼ਾਦ ਛੱਡਿਆ ਵੀ ਹੋਰ ਵੀ ਬਹੁਤ ਹੋਣਗੇ ਜਿਨ੍ਹਾਂ ਨੇ ਆਜ਼ਾਦ ਛੱਡਿਆ, ਜਿਨ੍ਹਾਂ ਨਾਲ ਬੀਤੀ ਹੈ।
ਹਾਂ।
ਕਿਉਂਕਿ ਤੁਸੀਂ ਹੁਣ ਦੇਖਿਆ ਸੀਗਾ, ਬੰਦਾ ਆਪਣਾ ਪੜ੍ਹ ਲਿਖ ਕੇ ਬੰਦਾ ਲੇਡੀਜ਼ ਨੂੰ ਬਣਾ ਦਿੰਦਾ।
ਹੂੰ ਹੂੰ
ਮੈਨੂੰ ਕੀ ਬਣਾਇਆ ਸੀ ਯਾਦ ਨਹੀਂ ਆ ਰਿਹਾ ਮੈਨੂੰ।
ਹੂੰ ਆਫੀਸਰ ਬਣਾ ਦਿੱਤਾ ਬਣਾ ਲਿਆ।
ਉਹਨੇ ਬਹੁਤ ਆਫੀਸਰ ਬਣਾਤਾ ਸੀਗਾ ਤੇ ਉਹਨੇ ਉਹਨੂੰ ਲੱਤ ਮਾਰੀ, ਆਪਣਾ ਬੁਆਏਫ੍ਰੈਂਡ ਅੱਗੇ ਅਲੱਗ ਬਣਾ ਲਿਆ।
ਹਾਂ।
ਗਲਤ ਹੈ ਨਾ ਇੱਥੇ ਕਿ ਉਹ ਬੰਦੇ ਨੇ ਆਪਣਾ ਸਾਰਾ ਕੁਝ, ਆਪਣਾ ਜੋਬ ਛੱਡਤੀ, ਸਭ ਕੁਝ ਛੱਡਤਾ, ਉਹਨੂੰ ਆਪਣੀ ਸਿਰਫ ਲੇਡੀਜ਼ ਵਾਸਤੇ ਪਿਆਰ ਕਰਦਾ ਸੀਗਾ, ਪਰ ਉਹਨੇ ਗਲਤ ਫਾਇਦਾ ਉਠਾਇਆ।
ਹੂੰ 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 ਕਹਿਣਾ ਚਾਹੁੰਦੇ ਹੋ ਕਿ ਜਿਹੜਾ ਪੁਰਸ਼ ਹੈਗਾ ਉਹ ਮਹਿਲਾਵਾਂ ਨੂੰ ਸਪੋਰਟ ਕਰਦਾ ਹੈਗਾ ਆਪਣਾ ਫਿਊਚਰ ਬਣਾਉਣ ਦੇ ਵਿੱਚ, ਪਰ ਜਦੋਂ ਮਹਿਲਾਵਾਂ ਕਿਸੇ ਮੁਕਾਮ ਤੇ ਪਹੁੰਚਦੇ ਨੇ ਉਸ ਸਮੇਂ ਠੋਕਰ ਮਾਰ ਦਿੰਦੀਆਂ।
ਹਾਂ, ਠੋਕਰ ਮਾਰ ਦਿੰਦੀ ਹੈ। ਮੈਂ ਸਾਰੀਆਂ ਨਹੀਂ ਕਹਿ ਰਿਹਾ, ਕਈ ਹੈਗੀਆਂ ਇੱਦਾਂ ਦੀਆਂ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਓਪਰਚੁਨਿਟੀ ਬੈਸਟ ਮਿਲ ਜਾਂਦੀ ਹੈ, ਉਹ ਕਹਿੰਦੇ ਨੇ ਨਹੀਂ ਇਹ ਮੇਰੇ ਵਾਸਤੇ ਗਲਤ ਹੈ, ਉਹ ਜ਼ਿਆਦਾ ਵਧੀਆ ਯਾਰ, ਉਹਦੇ ਕੋਲ ਚਲੀ ਜਾਵਾਂ ਮੈਂ।
ਹੂੰ ਹਾਂ।
ਇਹ ਗਲਤ ਹੈ।
ਇਹ ਤੁ- ਤੁਹਾਡੇ ਕਹਿਣ ਦਾ ਮਤਲਬ ਵੀ ਜੇ ਕੋਈ ਮੁਕਾਮ ਦੇ ਉੱਪਰ ਕੋਈ ਮਹਿਲਾ ਪਹੁੰਚ ਗਈ ਤਾਂ ਉਹਦੇ ਕੋਲ ਆਪਸ਼ਨ ਹੋ ਜਾਂਦੀ ਹੈ, ਚੁਆਇਸ ਹੋ ਜਾਂਦੀ ਹੈਗੀ ਹੈ।
ਫਿਰ ਉਹਨੂੰ ਉਹਨੂੰ ਪਿਆਰ ਨਹੀਂ ਕਹਿ ਸਕਾਂਗੇ ਨਾ ਆਪਾਂ, ਉਹਨੂੰ ਪਿਆਰ ਨਹੀਂ ਕਹਿ ਸਕਦੇ।
ਹੂੰ ਹੂੰ
ਉਹਦੇ ਵਾਸਤੇ ਤਾਂ ਅਸੀਂ ਇੱਕ ਯੂਜ਼ ਕਰ ਰਹੀ ਸੀ, ਉਹ ਯੂਜ਼ ਕਰ ਰਹੀ ਸੀ ਨਾ ਉਹ ਬੰਦਾ ਬੰਦੇ ਨੂੰ, ਤਾਂ ਬੰਦਾ ਜਦੋਂ ਉਹ ਕੁਛ ਬਣ ਗਈ ਤਾਂ ਉਹਦੇ ਵਾਸਤੇ ਉਹ ਕਾਂਟਾ ਮਾਰਤਾ ਉਹਨੇ।
ਅੱਛਾ
ਇਹ ਗਲਤ ਹੈ।
ਅੱਛਾ, ਕਿੰਨੇ ਕਿੰਨੇ ਸਮੇਂ ਤੋਂ ਇਹ ਸਾਰਾ ਤੁਸੀਂ ਜਿਹੜਾ ਹੱਥ ਦੇ ਵਿੱਚ ਬੋਰਡ ਫੜ ਕੇ ਲੋਕਾਂ ਨੂੰ ਅਵੇਅਰਨੈਸ?
ਇਹ ਵੈਸੇ ਤਾਂ ਮੈਂ ਮੈਂ ਇਸ ਲਾਈਨ ਵਿੱਚ ਕਮ ਸੇ ਕਮ ਪੰਦਰਾਂ ਸਾਲ ਤੋਂ ਹਾਂ। ਮੈਂ ਐਕਟਰ ਹਾਂ ਇੱਕ, ਐਜ਼ ਅ ਐਕਟਰ ਹਾਂ, ਮੈਨੂੰ ਵਧੀਆ ਲੱਗਦਾ, ਅੱਛਾ ਲੱਗਦਾ ਕਿ ਮੋਟੀਵੇਟ ਕਰਨਾ।
ਅੱਛਾ ਜੀ।
ਮੈਂ ਕੱਲ੍ਹ ਤੋਂ ਤੁਹਾਨੂੰ ਫਿਰ ਰੋਜ਼ ਹੀ ਮਿਲਾਂਗਾ ਇੱਥੇ, ਮੈਂ ਤੁਹਾਨੂੰ ਅਲੱਗ-ਅਲੱਗ ਮਤਲਬ ਮੋਟੀਵੇਟ ਕਰਦਾ ਰਹਾਂਗਾ।
ਹੂੰ ਕ- ਕਦੇ ਕਦੇ ਤੁਸੀਂ ਕਿਤੇ ਖੜੇ ਹੈਗੇ ਹੋ, ਤੁਹਾਡੇ ਬੋਰਡ ਹੱਥ ਦੇ ਵਿੱਚ ਫੜਿਆ, ਕਦੇ ਕਿਸੇ ਅ, ਮਹਿਲਾ ਨੇ ਆ ਕੇ ਤੁਹਾਨੂੰ ਸਵਾਲ ਨਹੀਂ ਕੀਤਾ ਕਿ ਇਹ ਕੀ ਮੈਸੇਜ ਦੇ ਰਹੇ ਹੋ?
ਨਹੀਂ, ਕੋਈ ਸਵਾਲ ਨਹੀਂ ਕਰਦਾ, ਉਲਟਾ ਮੈਂ ਹੀ ਸਵਾਲ ਕਰਦਾ ਹੁੰਦਾ ਸਾਰਿਆਂ ਨੂੰ, ਮੇਰਾ ਕੰਮ ਹੀ ਹੈ ਸਵਾਲ ਜਵਾਬ ਕਰਨਾ।
ਹੂੰ ਹੂੰ
ਮੈਨੂੰ ਕਿਸੇ ਨੇ ਨਹੀਂ ਪੁੱਛਿਆ।
ਅੱਛਾ, ਤੇ ਤੁਸੀਂ ਕਰਨ- ਕਹਿਣਾ ਕੀ ਚਾਹੁੰਦੇ ਹੋ ਇਸ ਮੈਸੇਜ ਦੇ ਵਿੱਚ ਬਹੁਤ ਕੁਝ ਛੁਪਿਆ ਹੋਇਆ?
ਇਸ ਮੈਸੇਜ ਤੋਂ ਹੈਗਾ ਕਿ ਬੰਦੇ ਨੂੰ ਬੰਦਾ ਸੋਚ, ਉਹਨੂੰ ਲੇਡੀਜ਼ ਨੂੰ ਸੋਚਣਾ ਚਾਹੀਦਾ ਕਿ ਮੇਰੇ ਵਾਸਤੇ ਬੰਦੇ ਨੇ ਇੰਨਾ ਕੁਝ ਕੀਤਾ, ਮੈਨੂੰ ਆਜ਼ਾਦ ਛੱਡ ਰਿਹਾ ਬੰਦਾ, ਕੋਈ ਬੰਦਿਸ਼ ਨਹੀਂ ਲਗਾ ਰਿਹਾ, ਤੇ ਮੇਰਾ ਵੀ ਇਹ ਹੱਕ ਹੈ ਕਿ ਮੈਂ ਵੀ ਇਹਦਾ ਸਾਥ ਦਿਆਂ।
ਹੂੰ ਪਰ ਸੰਵਿਧਾਨ ਤਾਂ ਹੈਗਾ ਕਿ ਬਰਾਬਰਤਾ ਦਾ ਅਧਿਕਾਰ ਦਿੰਦਾ ਹੈਗਾ।
ਹਾਂ, ਬਰਾਬਰ ਤਾਂ ਉਹੀ ਤਾਂ ਕਹਿੰਦਾ, ਨਹੀਂ ਸਮਝਦੇ ਹੈ ਨਾ, ਇਸੇ ਗੱਲ ਤੋਂ ਤਾਂ ਕਹਿ ਰਿਹਾ ਕਿ ਲੇਡੀਜ਼, ਕਈ ਲੇਡੀਜ਼ ਨਹੀਂ ਸਮਝਦੀਆਂ ਇਸ ਚੀਜ਼ ਨੂੰ।
ਹੂੰ ਹਾਂ ਹੂੰ ਸੋ ਤੁਹਾਡੇ ਨਾਲ ਇੱਕ ਜਿਹੜੀ ਹੈ ਇਹ ਸਟੋਰੀ ਸਾਂਝੀ ਕੀਤੀ ਹੈਗੀ ਹੈ। ਰਾਜ ਜੀ ਜਿਹੜਾ ਕਿ ਸ਼ਖਸ ਨਾਮ ਹੈਗਾ ਇਹਨਾਂ ਦਾ, ਇਹਨਾਂ ਦੇ ਵੱਲੋਂ ਜੋ ਮੈਸੇਜ ਕਨਵੇ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਤੁਹਾਡਾ ਕੀ ਓਪੀਨੀਅਨ ਹੈਗਾ ਕਿ ਮਹਿਲਾਵਾਂ ਨੂੰ ਆਜ਼ਾਦੀ ਦੇਣ ਦੇ ਨਾਲ ਕੀ ਮਹਿਲਾਵਾਂ ਉਸ ਸ਼ਖਸ ਨੂੰ ਠੋਕਰ ਮਾਰ ਦਿੰਦੀਆਂ ਨੇ? ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।